ਹਾਂਜੀ ਤਾਂ ਮਿੱਤਰੋ, ਕੀ ਹਾਲ ਚਾਲ ਜੇ? ਇੱਕ ਹੋਰ ਨਵੇਂ ਵਲੋਗ 'ਚ ਤੁਹਾਡਾ ਸਵਾਗਤ ਹੈ। I hope ਤੁਸੀਂ ਸਾਰੇ ਠੀਕ ਹੋਗੇ ਤੇ ਮੈਂ ਵੀ ਠੀਕ ਆ। ਤੇ ਆਏ ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਹੈਪੀ makar sankranti. ਕ੍ਰਿਸ, ਕੀ ਹੁੰਦਾ ਵਾ? ਮਤਲਬ ਕਿ ਹੈਪੀ ਮਾਘੀ ਜੋ ਵੀ ਹੁੰਦਾ ਵਾ। ਨਹੀਂ, makar sankranti ਹੁੰਦੀ ਨਾ, ਮੈਨੂੰ ਕਹਿਣਾ ਨਹੀਂ ਆਉਂਦਾ। ਸਾਰਿਆਂ ਨੂੰ ਹੈਪੀ makar sankranti, ਠੀਕ ਆ, ਜੋ ਵੀ ਹੁੰਦਾ ਵਾ। ਤੇ ਬਾਕੀ ਗੁੱਡੇ ਚੈੱਕ ਕਰੋ, ਓਕੇ ਰਿਪੋਰਟ ਵਾਲੇ ਗੁੱਡੇ ਵਧਣ ਆ। ਇੱਧਰ ਆਪਾਂ ਅੱਗ ਲਾਈ ਆ, ਆਗੂ ਸੇਕ ਕੇ ਤੇ ਨਾਲੇ ਖਿੱਚੀਆਂ ਫੇਰਦੇ, ਨਾਲ ਤੁਹਾਨੂੰ ਦਿਖਾਉਂਦੇ ਆ। ਜੁੜੇ ਰਹੋ ਵਲੋਗ ਦੇ ਨਾਲ। ਬੰਦੇ ਅੱਜ ਕ੍ਰਿਸੀ ਆ, ਭਈਆ ਹੀ ਆ ਤੇ ਅੱਗ ਵਾ ਤੇ ਆਪਾਂ ਮੈਂ ਵਾ ਤੇ ਕਾ ਮੁੰਡਾ ਵਾ। ਬਾਕੀ ਧੁੰਦ ਪਈ ਆ ਅੱਜ ਫੇਰ ਮਿੱਤਰ, ਚੈੱਕ ਕਰੋ, ਬੱਦਲ ਜਿਹਾ ਆਇਆ ਵਾ। ਗੁੱਡੀਆਂ ਓਕੇ ਰਿਪੋਰਟ ਵਧਣ ਦੀਆਂ ਵਾ। ਤੇ ਬਸ ਮਿੰਟੋ ਮਿੰਟ ਹੁਣ ਗਾਣੇ ਸ਼ਾਨੇ ਲਾਉਣੇ, ਨਾਲ ਵਲੋਗ ਬਣਾਉਣੇ, ਨਾਲ ਤੁਹਾਨੂੰ ਦਿਖਾਉਣੇ। ਜੁੜੇ ਰਹੋ ਵਲੋਗ ਦੇ ਨਾਲ, ਵਧੀਆ ਲੱਗੂ ਲਾਈਕ ਐਂਡ ਸਬਸਕ੍ਰਾਈਬ ਕਰ ਦਿਓ। ਮਿੱਤਰੋ, ਡੇ ਡੀਜਾ ਬੇਸ ਲੋਨ ਕਰੋ ਕਨੈਕਟ ਹੋਣੇ ਨੂੰ ਤੇ ਓਕੇ ਰਿਪੋਰਟ ਕਰਾ ਦੇਣੇ। ਆਪਣੇ ਬੰਦੇ ਨਾਲ ਅੱਜ ਮਿਸ ਹੋਏ ਥੋੜੇ ਥੋੜੇ। ਆਹ ਸੈਨਾ ਮੈਨਾ ਜੀ ਰਹਿ ਗਈ, ਇੱਕ ਭਈਆ ਵਾ ਤੇ ਇੱਕ ਮੈਂ ਵਾ ਤੇ ਕ੍ਰਿਸ਼ ਵਾ, ਤੇ ਬਾਕੀ ਮੇਨ ਮੇਨ ਬੰਦੇ ਰਹਿ ਗਏ ਆ। ਹੁਣ ਜੇ ਕੋਈ ਆਉਂਦਾ ਤੁਹਾਨੂੰ ਦਿਖਾਈ ਜਾਵਾਂਗੇ। ਪਰ ਗੁੱਡੇ ਚੈੱਕ ਕਰੋ, ਅੱਜ ਫੇਰ ਲੋਹੜੀ ਵਾਲਾ ਸਿਸਟਮ ਬਣਿਆ ਪਿਆ।
ਉਹ ਵਢਾਤੀ ਕਾਲੂ।
ਚੈੱਕ ਕਰੋ। ਤੇ ਬਸ ਹੁਣ ਇਹਨੂੰ ਲਾਉਨੇ ਆ, ਗਾਣੇ ਸ਼ਾਨੇ ਲਾਉਨੇ ਆ, ਓਕੇ ਰਿਪੋਰਟ ਕਰ ਦਿੰਦੇ। ਮਿੱਤਰੋ, ਭਈਏ ਦਾ ਗੁੱਡਾ ਵੱਧ ਗਿਆ, ਚੈੱਕ ਕਰੋ। ਹੈ ਮਹਾ ਵਧਿਆ ਵਾ। ਆਓ ਖਿੱਚੀ ਫੇਰ ਨਾਲੇ ਜਾ ਕੇ। ਕਿਹਨੂੰ ਫੇਰੀ ਆਓ ਜਾਂਦੀ। ਹਾਏ ਹਾਏ, ਲੋਲੇ ਦੀ ਬੇਇੱਜ਼ਤੀ। ਹਾਏ ਹਾਏ ਹਾਏ, ਤੇ ਖਿੱਚੀਆਂ ਫੇਰਨ ਲਈ ਹੁੰਦੀਆਂ ਵਾ। ਚੱਲ ਭਈਆ, ਤੈਨੂੰ ਵੀ ਲੱਗੇ ਭਈਆ, ਤੈਨੂੰ ਵੀ ਲੱਗੇ। ਖਿੱਚ ਪਾ ਕੇ ਰੱਖੀ, ਢੇਲਾ ਦੇ। ਲੈ, ਮੈਂ ਕਹਿੰਦਾ ਢੇਲਾ ਦੇ, ਨਾ ਕਰ। ਲੈ ਆਓ ਜਾਂਦੀ। ਉਹ ਜਾ ਲਾਂਤੀ ਆ, ਇਹ ਮੈਂ ਹੀ ਵੜ ਸਕਦਾ ਵਾ।
ਕੰਨੀ ਲਵਾ ਲਈ ਹੈ ਮੁੰਡੇ ਕੋ ਤੇ ਲਗਾ ਮੁੰਡਾ ਗੁੱਡਾ ਚੜਾਉਣ। ਇਹ ਆਓ ਕਹਿੰਦੇ ਗੁੱਡਾ ਚੜਾਤਾ ਆ ਤੇ ਲਾਗੇ ਲਾਗੇ ਹੋਰ ਵੀ ਬੰਦੇ ਚੜਾਉਂਦੇ ਆ। ਤੇ ਹਵਾ ਘੱਟ, ਹਵਾ ਹਵਾ ਬੜੀ ਘੱਟ ਲੱਗਣ ਦੀ ਤੇ ਉੱਤੋਂ ਧੁੱਪ ਲੱਗਣ ਦੀ ਨੀ ਚੜਿਆ ਜੇ। ਤੇ ਚੈੱਕ ਕਰੋ। ਮਿਲਦੇ ਇੱਕ ਵੜਤਾ ਜੇ ਆਹ ਆਪਣੇ ਬੰਦਿਆਂ ਨੇ ਤੇ ਪੈ ਗਿਆ ਜੇ ਪਿੱਛਾ, ਬਸ ਲਾਵਾਂ ਲੱਗੋ ਜੇ ਪਿਆ ਜੇ। ਬਾਕੀ ਚੈੱਕ ਕਰੋ, ਮਾਹੌਲ ਚੈੱਕ ਕਰੋ ਨਾਲੇ ਪਿੰਡ ਦਾ ਤੇ ਨਾਲੇ ਗੁੱਡਾ। ਇਹ ਇੱਕ ਤੇ ਯਾਰ ਉੱਤੇ ਸੁੱਟ ਦਿੰਦੇ, ਵੇਖੋ ਵੱਡੀ ਗੁੱਡੀ ਨਾਲ। ਹੁਣ ਉਹਦਾ ਵੱਢ ਕੇ ਚੈੱਕ ਕਰਾਉਂਦੇ ਆ। ਹੌਲੀ ਹੌਲੀ ਹੋ ਗਈ ਆਪਣੀ, ਹੋ ਹੀ ਜਾਂਦਾ।
ਆ ਗਈ
ਚਲ ਕੋਈ ਨਹੀਂ, ਚਲ ਹੋ ਜਾਂਦਾ ਵੀਰੇ ਆਪਣਾ ਗੁੱਡਾ। ਬਾਬਿਓ ਚੈੱਕ ਕਰੋ। ਹੁਣ ਇਹਦੇ ਪਿੱਛੇ ਪਤਾ ਨੀ ਕਿੰਨੇ ਕੁ ਜਾਣੇ ਪਾਗਲ ਹੋਏ ਨੇ ਲੁੱਟਣ ਲਈ। ਬਾਕੀ ਆਹ ਬੰਦਾ ਵਢਾ ਕੇ ਤੇ ਬੋ ਕਰਾ ਕੇ ਬੈਠਾ।
ਹੋ ਗਈ ਯਾਰ, ਅੱਜ ਮੈਂ ਫੀਲਿੰਗ ਜੀ ਨਹੀਂ ਆਉਂਦੀ ਯਾਰ।
ਹੁਣ ਛੋਟੀਆਂ ਗੁੱਡੀਆਂ ਵਧਾਉਣ ਡਿਆ ਕਿਉਂਕਿ ਹੁਣ ਸਿੱਧਾ ਹੀ ਸਿੱਧਾ ਹੀ ਖਿੱਚੀਆਂ ਲਗਾਉਣੀਆਂ, ਸਿੱਧਾ ਹੀ। ਬੰਦਾ ਸਾਡਾ ਖਿੱਚੀ ਮਾਰੂਗਾ ਖੱਬੇ ਹੱਥ ਨਾਲ, ਵੇਖੀ ਹੁਣ। ਹੁਣ ਵੱਢਣੀ ਆ ਤੇ ਚੀਕ ਹੋਣੀ ਪੂਰੀ। ਤੇ ਬਾਕੀ ਨਜ਼ਾਰੇ ਲੋ ਨਜ਼ਾਰੇ।
ਬਾਕੀ ਧੁੱਪ ਦਾ ਇਰਾਦਾ ਕੋਈ ਨਹੀਂ ਹੈ ਨਿਕਲਦਾ। ਬਾਤੀ ਜੇ ਇੱਕ ਉਹ ਉਹਨਾਂ ਦੀ ਵੱਡੀ ਜੇ। ਓਏ
ਉਹ ਮਿੱਤਰੋ, ਅੱਜ ਦਾ ਦਿਨ ਤੇ ਐਵੇਂ ਜਾਂਦਾ, ਨਾ ਕੋਈ ਹਵਾ ਲੱਗਣ ਦੇ। ਚੈੱਕ ਕਰੋ, ਮਸਾਂ ਹੀ ਗੁੱਡੇ ਚੜਨ ਦੇ ਜੇ, ਮਾਸਾ ਹਵਾ ਨੀ ਲੱਗਣ ਦੀ, ਮਾਸਾ ਜਿਹਾ ਨੀ। ਪਤਾ ਨੀ ਕੀ ਗੱਲ ਆ। ਅੱਜ ਸੋਚਿਆ ਸੀ ਗੁੱਡੀ ਵਧਾਵਾਂਗੇ ਚੱਜ ਨਾਲ, ਨਾ ਹੀ ਆਪਣੇ ਬੰਦੇ ਪੂਰੇ ਅੱਜ।
ਪੱਤਾ ਜੇ ਮੁੰਡੇ ਕਹਿੰਦੇ ਚੜਾਉਣ ਲੱਗਾ ਗੁੱਡਾ। ਕੱਟੂ ਸਿੱਧਾ।
ਗੁੱਡੇ ਦੀ ਵੀ ਆਵੇ ਤੇ ਮੇਰੀ ਵੀ।
ਬੰਦਾ ਵਲੋਗ ਬਣਾਉਣ ਵਾਲਾ ਗਿਆ ਵਾ ਤੇ ਸਾਨੂੰ ਆਪ ਕਸ਼ਟ ਕਰਨਾ ਪੈਣ ਡਿਆ ਵਾ। ਤੇ ਬਾਕੀ ਚੈੱਕ ਕਰੋ, ਗੁੱਡਾ ਚੜਾਤਾ ਮੁੰਡੇ ਨੇ, ਕਹਿੰਦੇ ਗੁਲਾਬੀ ਕਲਰ ਦਾ। ਤੇ ਉਹ ਕਹਿੰਦੇ ਵੜਤਾ ਇੱਕ ਗਈ ਓ, ਇੱਕ ਵੜਤਾ ਹੀ ਉਹ ਜਾਂਦਾ, ਉਹ ਜਾਂਦਾ ਖੱਟਾ ਜਿਹਾ। ਕੱਲਾ ਵੇਖ ਲਓ, ਕੱਲਾ ਸ਼ੇਰ ਗੱਜਣ ਡਿਆ। ਹੌਲੀ ਹੌਲੀ, ਹਜੇ ਆਪਣੇ ਸੈੱਟ ਨਹੀਂ ਚੱਲਣ ਡੇ, ਖਰਾਬ ਹੋਇਆ ਵਾ। ਨਹੀਂ ਤੇ ਸਾਰੇ ਸਾਰੇ ਡੀਜੇ ਸਾਰੇ ਡੀਜੇ ਬੰਦ ਕਰਾਤੇ ਸੀ ਕੱਲ। ਉਹ ਪੇ ਚੱਲਦੇ ਲੱਗਣ ਮੁੰਡੇ। ਉਹਨੂੰ ਚੈੱਕ ਕਰੋ, ਹੁੰਦਾ ਦਾ ਵਰਤਾ ਜੇ ਇੱਕ ਹੋਰ ਚਿੰਗ ਹੋਣ ਡਿਆ। ਓ ਜਾਂਦਾ ਆਏ ਵਰਤਾ ਵੀਰ ਆ ਜਿਹੜਾ। ਇੱਧਰ ਕਾਲੂ ਬਾਂਦਰ ਵੇਖ ਲੋ ਕੀ ਕਰਨ ਡਿਆ ਜੇ। ਕਾਲੂ ਆਪਣੇ ਨਜ਼ਾਰਿਆਂ 'ਚ ਰਹਿੰਦਾ ਜੇ।
ਤੈਨੂੰ ਉਦੋਂ ਕਿਹਾ ਸੀ ਨਾ ਪਾਈ ਕੋਠੇ ਤੇ ਕੱਪੜੇ ਉਹ।
ਵਰਤਾ ਇੱਕ ਹੋਰ। ਨਿਆਣੇ ਨਿਆਣੇ ਡੇ, ਵੇਖੋ ਵੇਖੋ, ਆਓ ਪੇਚਾ ਵੇਖ ਲੋ।
ਇਹਦੀ ਤੇ ਲੁੱਟਣਾ।
ਬਸ ਚੱਲਾ ਇਹ ਵੀ। ਮਿੱਤਰੋ, ਆ ਵੱਢ ਆ ਗਿਆ ਆਪਣੇ ਕੋਲ ਗੁੱਡਾ। ਇਹਨੇ ਇਹਨਾਂ ਦਾ ਗੁੱਡਾ ਗਾਇਬ ਕਰਤਾ ਜੇ। ਬੰਦਾ ਬੜਾ ਸ਼ੈਤਾਨ ਜੇ। ਲਿਆ, ਹਵਾ ਦਾ ਪਤਾ ਨਹੀਂ ਕੁੱਖ ਵੀ ਲੱਗਣ ਡਿਆ। ਹਵਾ ਕਦੇ ਬਦਲਣ ਦੀ ਆ ਤੇ ਕਦੀ ਸਿੱਧੀ ਹੋ ਜਾਂਦੀ ਆ। ਤੇ ਪਰ ਇੱਧਰ ਵੇਖ ਲੋ, ਚਾਅ ਹੀ ਬੜਾ ਲੋਹੜੀ ਦਾ। ਇਦਾਂ ਹੀ ਇਦਾਂ ਹੀ ਇਦਾਂ ਹੀ। ਆਓ ਵੇ ਵੇਖ ਲੋ ਕੰਮ, ਵੇਖ ਲੋ ਉਹਨਾਂ ਦੇ ਕੰਮ, ਵੇਖ ਲੋ ਕੰਮ, ਵੇਖ ਲੋ। ਕੋਈ ਵਾਰ ਘਰ ਜਾ ਕੇ ਵਰਦੇ ਆ।
ਆਹ ਰੁਕੀ ਰੁਕੀ, ਪੰਜਾਂ ਵਾਲੀ ਗੁੱਡੀ ਤੋੜ ਕੇ ਤੇ ਆਪ ਵੇਖ ਲਾ ਬਾਬਾ, ਚਾਲੀ ਰੁਪਏ ਵਾਲਾ ਤੋੜਨ ਦਾ ਆ, ਆਪ ਚਾਲੀ ਰੁਪਏ ਵਾਲਾ ਤੋੜਨ ਦੇ ਆ। ਉਹ ਗਈ ਓਏ।
ਤੁਹਾਡੀ ਤੇ ਪੰਜਾਂ ਦੀ ਤੋਰੀ, ਆਪ ਚਾਲੀ ਰੁਪਏ ਵਾਲਾ ਤੋਰਨ ਦੇ ਮਾਮਾ। ਮਿੱਤਰੋ, ਕ੍ਰਿਸ਼ ਡਿਆ ਹੁਣ ਵਧਾਉਣ, ਡੇਢ ਤਾਵੀ ਜਿੰਨੀ ਵੀ ਹੁੰਦੀ ਹੈ। ਤੇ ਬਾਕੀ ਅੱਜ ਯਾਰ ਮਜ਼ਾ ਜਿਹਾ ਨਹੀਂ ਕੁਝ ਆਉਂਦਾ ਕਿਉਂਕਿ ਆਪਣੇ ਬੰਦੇ ਨਹੀਂ ਪੂਰੇ ਬਾ ਉਹ ਕੋਈ ਬੰਦੇ ਆਪਣੇ ਅੱਜ ਬੰਦੇ ਗਏ ਆਪਣੇ ਕੰਮਾਂ ਕਾਰਾਂ ਤੇ, ਇਹਨਾਂ ਨੇ ਆਪਸ ਚੋਂ ਪੇਚੇ ਪੁੱਚੇ ਪਾ ਲੈਣੇ ਆ। ਤੇ ਬਾਕੀ ਜਿੱਦਾਂ ਦਾ ਵਲੋਗ ਬਣੂ ਐਡਜਸਟ ਕਰ ਲਿਓ ਮੇਰੇ ਭਰਾ। ਤੇ ਬਸ ਹੁਣ ਓਕੇ ਰਿਪੋਰਟ ਕਰ ਦਾਂਗੇ, ਬਾਕੀ ਕੋਈ ਨਹੀਂ। ਤੇ ਤਿੰਨ ਤਾਵੇ ਜਿਹੜੇ ਆਪਣੇ ਛੇ ਤਾਵੇ ਬਣੇ ਉਹ ਆਪਾਂ ਵਧਾਵਾਂਗੇ ਸੰਡੇ ਨੂੰ, ਸੰਡੇ ਨੂੰ ਵਧਾਵਾਂਗੇ। ਹੁਣ ਤਿੰਨ ਪਏ ਹਲੇ ਆਪਣੇ ਪੀਸ, ਉਹ ਸੰਡੇ ਨੂੰ ਵਧਾਵਾਂਗੇ। ਸੰਡੇ ਨੂੰ ਕਿਉਂਕਿ ਓਕੇ ਰਿਪੋਰਟ ਕਰਾਵਾਂਗੇ। ਨਾਲੇ ਆਪਣੇ ਬੰਦੇ ਵੀ ਉੱਧਰ ਪੂਰੇ ਹੋਏ ਨੇ ਆ। ਬਾਕੀ ਆਪਣਾ ਗੱਟੂਆ ਵੀ ਮੁੱਕ ਗਿਆ, ਸ਼ਕਤੀ ਵੀ ਆਊਗਾ, ਦੂਜਾ ਵੀ ਮੁੱਕ ਗਿਆ, ਮੋਨੋਫਿਲ ਵੀ। ਤੇ ਬਸ ਹੁਣ ਵੇਖਦੇ ਆ, ਜੀ ਕਰੂ ਤੇ ਖੋਲ ਲਾਂਗੇ, ਜੀ ਕਰੂ ਤੇ ਨਹੀਂ ਖੋਲਣਾ। ਬਾਕੀ ਡਿਆ ਕ੍ਰਿਸ਼ ਇੱਧਰ ਵਧਾਉਣ। ਉਹ ਬਈ ਇਹਦਾ ਪੇਚਾ ਤੇ ਆ ਜੇ ਬੋ ਲਾਨਤਾ ਬਈ, ਇਹਨੂੰ ਪਾਓ ਮਾਰੀ ਜਾ ਕਮੈਂਟਾਂ 'ਚ। ਆਹੋ, ਥੋੜੀ ਜਿਹੀ ਆ ਇੱਕ ਗੁੱਡੀ ਨਹੀਂ ਵੜਦਾ ਏ, ਲੋਹੜੀ ਦੀ ਵਧਾਉਣ ਹੀ ਡਿਆ ਵਾ। ਮਿੱਤਰੋ, ਕ੍ਰਿਸ਼ ਦਾ ਪੇਚਾ ਹੋ ਗਿਆ ਜੇ। ਜਾ ਓਏ ਲਾਂਤੀਓ, ਵੇਖਿਓ ਮੈਂ ਤੈਨੂੰ ਵੱਢ ਕੇ ਦੱਸਦਾ। ਮੈਂ ਡੋਰ ਤੇ ਖਿੱਚ ਲੈ, ਡੋਰ ਤੇ ਖਿੱਚ ਲੈ। ਕੀ ਇਹ ਕੀ ਆ?
ਲਓ ਜੀ ਜਨਾ ਪੇਚਾ।
ਠੀਕ ਆ, ਡੋਰ ਤੇ ਖਿੱਚ ਲੈ। ਲੋ ਮਿੱਤਰੋ, ਹੁਣ ਇਹਨੂੰ ਖੋਲਦੇ ਆ, ਤੱਕ ਪਾ ਦਿੰਦੇ ਆ। ਲੋ ਵੀ ਮਿੱਤਰੋ, ਹੁਣ ਇਹਨੂੰ ਖੋਲਦੇ ਆ ਤੇ ਭਈਆ ਜੀ ਲਾਗੇ ਲੈ ਆਓ ਥੋੜਾ ਜਿਹਾ।
ਉਹ ਵੇਖੀ ਜੇ ਹੋ ਗਿਆ ਨਾ ਮੈਂ ਤੈਨੂੰ ਨਾਲ।
ਚੈੱਕ ਕਰੋ, ਭਰੇ ਭਰੇ ਪੀਸ ਲੈਂਦੇ ਜੇ। ਕਿੱਥੇ ਗਿਆ?
ਲਓ ਵੀ ਮਿੱਤਰੋ,
ਓਕੇ ਰਿਪੋਰਟ, ਓਕੇ ਰਿਪੋਰਟ। ਇਹਨਾਂ ਗੁੱਡੀ ਵਧਾਉਨੇ ਕਾਂਤਾ ਆਪਣੀ ਤੇ ਨਾਲ ਤੁਹਾਨੂੰ ਦੱਸਦੇ ਆ। ਫੜੀ ਆ, ਫੜੀ ਫੜੀ ਆਈ ਫੜੀ। ਮੈਂ ਕਾਂਤਾ ਕੱਢਾਂ ਆਪਣੇ ਗੁਪਤ ਖਜ਼ਾਨੇ ਤੋਂ, ਨਾਲ ਇਹਨਾਂ ਨੂੰ ਦੱਸੀ ਕਿੱਥੇ ਪਿਆ। ਆਹ ਦਿਖਾ ਇਧਰ।
ਲਓ ਵੀ ਮਿੱਤਰੋ,
ਓਏ ਆ ਇੱਥੋਂ ਗਿਆ ਓਏ।
ਕਿਹੜਾ ਵਧਾਈਏ ਇਹਨਾਂ ਚ?
ਜਿਹੜਾ ਮਰਜ਼ੀ ਚਾੜ ਦੇ।
ਆਹ ਵਧਾਉਨੇ ਨਾਲ। ਲੋ ਮਿੱਤਰ, ਨੂੰ ਤਲਾਤ ਨੂੰ ਪਾ ਕੇ ਤੇ ਵਧਾ ਕੇ ਦੱਸਦੇ ਤੁਹਾਨੂੰ।
ਕੋ ਸਾਹਿਬ ਆਪ ਬੁੜੇ ਹੋਏ ਨੇ, ਵੇਖਦੇ ਕਾਂਤਾ ਚੜਦਾ ਵੀ ਆ ਕਿ ਨਹੀਂ।
ਲੈ
ਬਹੁਤ ਗੱਲਾਂ ਕੀਤੀਆਂ ਮੈਨੂੰ ਉਹਨਾਂ ਨੇ। ਪਰੋ ਚਾੜਤੀ ਵੀਰ ਨੇ ਗੁੱਡੀ।
ਵੀ ਮਿੱਤਰੋ, ਗੁੱਡੇ ਤੇ ਲੱਥ ਕੇ ਤੇ ਇੱਧਰ ਅੱਗ ਹੀ ਸੇਕੀ ਜਾਂਦੇ ਕ੍ਰਿਸ਼ੂ ਨੀ ਆਂਦੇ ਅੱਗ ਹੀ ਸੇਕਣੀ ਹੈ। ਤੇ ਇੱਧਰ ਆਪਣਾ ਵੀ ਕੰਮ ਕੈਂਸਲ ਹੀ ਅੱਜ। ਵੇਖੋ ਗੁੱਡੇ ਹੀ ਨਹੀਂ ਵਧਣ ਦੇ ਚੱਜ ਨਾਲ ਯਾਰ। ਵਿੱਚੋਂ ਆ ਜਾਂਦੀ ਆ, ਵਿੱਚੋਂ ਬਹੁਤ ਵਧੀਆ ਆਉਂਦੀ ਆ। ਤੇ ਲੋਲੇ ਭਾਜੀ ਕਹਿੰਦੇ ਮੈਂ ਕਹਿਣਾ ਜੀ, ਦੱਸਿਓ ਹਵਾ ਬਾਰੇ ਕਾ ਹਵਾ ਬਾਰੇ।
ਹੈਂ, ਹਵਾ ਭਾਜੀ ਮਾਸਾ ਨਹੀਂ ਆਉਣ ਡਈ ਤੇ ਆਪਾਂ ਆਪਸ ਚ ਪੇਚੇ ਲਾਈ ਜਾਂਦੇ ਆ।
ਵਿੱਚੋਂ ਆ ਮਿੱਤਰੋ ਤੇ ਯਾਰ ਕੀ ਲੋਹੜੀ ਨਾ ਲੋਹੜੀ ਠੀਕ ਹੀ ਬਸ ਅੱਜ ਅਗਲਾ ਦਿਨ ਨਾ ਲੋਹੜੀ ਤੋਂ ਇਹ ਨੀ ਥੋੜਾ ਸਹੀ ਜਿਹਾ ਲੱਗਣ ਦਾ। ਅੱਗ ਸੇਕੀ ਜਾਂਦੇ ਆ, ਬਸ ਸੜੀ ਜਾਂਦਾ ਆਪਣਾ ਕੰਮ।
ਆਈ
ਚਾਰ ਤੱਕ ਉਹ ਸਾਹਮਣੇ ਚਾਰ ਤਾ
ਕੋ ਸਾਹਿਬ ਨੇ ਗੁੱਡਾ ਚਾੜ ਹੀ ਦਿੱਤਾ ਇਹ ਫਿਰ।
ਓਏ ਮਿੱਤਰੋ, ਉਦੋਂ ਦਾ ਇਦਾਂ ਹੀ ਖਲੋਤੇ ਦੋ ਤਿੰਨ ਘੰਟੇ ਹੋ ਗਏ, ਟਾਈਮ ਚਾਰ ਪੰਜ ਵੱਜ ਗਏ, ਮਾਸਾ ਗੁੱਡੀ ਨਹੀਂ ਵਧਣ ਦੀ ਯਾਰ, ਚੈੱਕ ਕਰੋ। ਮਾਸਾ ਮਜ਼ਾ ਨਹੀਂ ਆਇਆ ਯਾਰ ਕਿ makar sankranti ਤੇ। ਮਕਰ ਕੀ ਆਂਦੇ ਦੱਸੀ?
makar sankranti.
ਉਹੋ ਹੀ ਜੋ ਵੀ ਹੁੰਦਾ ਮਾਘੀ ਤੇ ਯਾਰ ਮਾਸਾ ਮਜ਼ਾ ਨਹੀਂ ਆਇਆ, ਇੱਕ ਗੁੱਡੀ ਨਹੀਂ ਵਧਣ ਦੀ, ਚੈੱਕ ਕਰੋ, ਆਸਮਾਨ ਖਾਲੀ ਪੂਰਾ।
ਲੋ ਵੀ ਮਿੱਤਰੋ, ਵੱਢਣ ਲੱਗੇ ਹੁਣ। ਹਵਾ ਹੋ ਗਈ ਆ ਉਧਰ ਦੀ, ਪਹਿਲਾਂ ਇੱਧਰ ਦੀ। ਡਰਦੇ ਘਰੇ ਵਾਰ ਦਿੰਦੇ ਈ ਉਹ। ਕੱਢ ਬਾਹਰ ਤੇ ਚਾ ਖਿੱਚੀ ਵੇਣ ਲੱਗੀ ਖਿੱਚੀ। ਆ ਜਾਂਦਾ ਈ ਐ ਜਾਂਦਾ ਈ ਓਏ ਗੱਲ। ਇਹ ਇਹ ਚੱਲਾ ਹੀ ਬਸ, ਚੱਲਾ ਹੀ ਚੱਲਾ ਹੀ ਚੱਲਾ ਹੀ ਚੱਲਾ ਹੀ ਚੱਲਾ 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 ਚੱਲਾ। ਆ ਗਈ ਆ। ਚੜ ਗਿਆ ਫੇਰ ਦੂਜਾ ਗੁੱਡਾ, ਵੱਡਾ ਗੁੱਡਾ। ਹਵਾ ਆਈ ਜੇ ਹੁਣ ਤੇ ਹੁਣ ਵੱਡੇ ਗੁੱਡੇ ਚੜਾਉਣ ਡੇ। ਗੁੱਡੇ ਬੜੇ ਪਏ ਆ ਲੈ ਵੀ, ਪਰ ਹਵਾ ਨਹੀਂ ਆਉਂਦੀ ਉਹੋ ਜੀ। ਤੇ ਅੱਗ ਚ ਡਾਹਤਾ ਜੇ, ਨਾਲੇ ਅੱਗ ਦਾ ਵੀ ਸੇਕਣ ਦੇ ਜੇ। ਦੂਜਾ ਜਿਹੜਾ ਗੁੱਡਾ ਸੀ ਉਹ ਪਾਟ ਗਿਆ ਜੇ, ਹੁਣ ਨਵਾਂ ਗੁੱਡਾ ਚੜਾਉਣ ਲੱਗੇ। ਵੇਖੋ, ਹੁਣ ਆਹ ਨਵਾਂ ਗੁੱਡਾ ਲਿਆਂਦਾ ਵਾ, ਦੂਜਾ ਗੁੱਡਾ ਪਾਟ ਗਿਆ ਜੇ। ਦੂਜਾ ਗੁੱਡਾ ਪਾਟ ਹੀ ਗਿਆ ਸੀ ਤੇ ਹੁਣ ਆਹ ਚੜਨ ਡਿਆ ਜੇ। ਉਹ ਵੀ ਗੁੱਡਾ ਵਾੜਾ ਨਹੀਂ ਖਾਦਾ। ਹੁਣ ਪਤੰਗ ਚੜਾਉਣ ਡੇ ਆ ਕਿਉਂਕਿ ਹਵਾ ਚੱਲੀ ਆ, ਹਵਾ ਚੜਦੀ ਆ। ਤੇ ਨਵਾਂ ਗੁੱਡਾ ਚੜਾਤਾ ਵਾ, ਦੋ ਤਿੰਨ ਗੁੱਡੇ ਚੜਾਉਣ ਦੀ ਕੋਸ਼ਿਸ਼ ਕੀਤੀ ਆ, ਹਵਾ ਨਹੀਂ ਆਉਂਦੀ। ਗੁੱਡੇ ਪਾੜ ਕੇ ਤੇ ਸੁੱਟ ਕੇ ਤੇ ਉਹ ਅੱਗ 'ਚ ਸੁੱਟੇ। ਤੇ ਹੁਣ ਨਵਾਂ ਗੁੱਡਾ ਚੜਾਤਾ ਜੇ ਇੱਕ ਹੋਰ, ਇਹ ਚੜ ਗਿਆ ਤੇ ਧੱਕ ਪਾਉਣੀ ਆ। ਤੇ ਬਾਕੀ ਜੁੜੇ ਰਹੋ ਵਲੌਗ ਦੇ ਨਾਲ।
ਮਿੱਤਰੋ, ਤੁਹਾਡਾ ਭਰਾ ਫੇਰ ਆ ਗਿਆ ਮੈਦਾਨ 'ਚ। ਕ੍ਰਿਸਟੋ ਨੇ ਹੁਣ ਗੁੱਡਾ ਵਧਾਉਣ ਨੂੰ ਮੈਂ ਬੜੇ ਲਾਈਕ ਕਮੈਂਟ। ਲੋ ਵੀ ਮਿੱਤਰੋ, ਹਵਾ ਪੂਰੀ ਓਕੇ ਚੱਲ ਗਈ ਆ ਤੇ ਬਾਕੀ ਹੁਣ ਉਹ ਪੀਪੀ ਨਾਲ ਵੱਢਣ ਲੱਗੇ ਆਪਾਂ।
ਇੱਕ ਵੱਢਣ ਲੱਗੇ। ਜ਼ਮਾਨਾ ਬੇਈਮਾਨਾਂ ਦਾ ਕੁੜੇ, ਭਾਂਡਾ ਭਾਂਡਾ ਆ ਜਾਂਦਾ ਓ ਵਰਤੀ ਆਪਣੀ ਗਈ।
ਜਿੰਨਾ ਵੀ ਵਲੋਗ ਬਣਿਆ ਵਾ, ਬਸ ਤੁਸੀਂ ਲਾਈਕ ਕਮੈਂਟ ਮੇਰਾ ਭਰਾ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਅਗਲੇ ਤੁਹਾਨੂੰ ਨੈਕਸਟ ਵਲੋਗ 'ਚ। ਜੋ ਪਿਛ ਗੁੱਚੀਆਂ ਲਾਉਂਦਾ ਵਾ, ਬਾਕੀ ਵਲੋਗ ਨੂੰ ਲਾਈਕ ਕਮੈਂਟ ਸਬਸਕ੍ਰਾਈਬ ਕਰ ਦਿਓ। ਮਿਲਦੇ ਅਗਲੇ ਤੁਹਾਨੂੰ ਨੈਕਸਟ ਵਲੋਗ।